ਕਿ ਜਿਹੜੀ ਇਹ ਆਡੀਓ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਭਾਈ Amritpal Singh ਦੇ ਜੇਲ੍ਹ ਦੇ ਵਿੱਚੋਂ ਦੀ ਆਡੀਓ ਹੈ ਜਾਂ ਫਿਰ ਪੁਰਾਣੀ ਕੋਈ ਸਾਜ਼ਿਸ਼ ਹੈ? ਤੁਹਾਡੇ ਕੋਲੋਂ ਪੁੱਛਣਾ ਚਾਹੁੰਦਾ, ਪੂਰਾ ਪੰਜਾਬ ਇਸ ਆਡੀਓ ਦੇ ਹੱਕ ਦੇ ਵਿੱਚ ਕੀ ਗੱਲ ਕਰਦਾ ਜਾਂ ਫਿਰ ਉਹਦੇ ਵਿਰੁੱਧ ਕੀ ਜਾਂਦਾ। ਯਾਨੀ ਇਹ ਇੱਕ ਆਡੀਓ ਵਾਇਰਲ ਹੋ ਚੁੱਕੀ ਹੈ ਕਿਸੇ ਬੰਦੇ ਦੇ ਨਾਲ ਆ ਭਾਈ Amritpal Singh ਦੀ, ਔਰ ਜੈਪਾਲ ਦਾ ਜ਼ਿਕਰ ਵੀ ਹੋ ਰਿਹਾ ਇੱਥੇ, ਯਾਨੀ ਕਤਲਾਂ ਦਾ ਵੀ ਜ਼ਿਕਰ ਹੋ ਰਿਹਾ, ਬਹੁਤ ਸਾਰੇ ਸਿਉਨੇ ਦਾ ਵੀ ਜ਼ਿਕਰ ਹੋ ਰਿਹਾ, ਬਹੁਤ ਸਾਰੀਆਂ ਗੱਲਾਂ। ਯਾਨੀ ਭਾਈ Amritpal Singh ਦੀ ਜਿਸ ਦਿਨ ਦੀ ਕਾਨਫਰੰਸ ਹੁੰਦੀ ਹੈ ਤਲਵੰਡੀ ਦੇ ਵਿੱਚ, ਤਾਂ ਉੱਥੇ ਐਲਾਨਿਆ ਜਾਂਦਾ ਕਿ ਪੰਜਾਬ ਦਾ ਮੁੱਖ ਮੰਤਰੀ ਬਣਾਉਣਾ ਅਸੀਂ। ਤਾਂ ਬਹੁਤ ਸਾਰੇ ਸਮਰਥਕਾਂ ਵੱਲੋਂ ਇੱਕ ਬਹੁਤ ਵੱਡਾ ਦਾਅਵਾ ਕੀਤਾ ਗਿਆ ਔਰ ਪੰਜਾਬ ਦੇ ਵਿੱਚ ਭਾਈ Amritpal Singh ਦੀ ਛਵੀ ਨੂੰ ਦਬਾਉਣ ਦੇ ਲਈ ਹੋ ਰਿਹਾ ਜਾਂ ਫਿਰ ਸੱਚਮੁੱਚ ਦੇ ਵਿੱਚ ਇਹ ਆਡੀਓ ਦੇ ਵਿੱਚ ਭਾਈ Amritpal Singh ਬੋਲ ਰਿਹਾ। ਯਾਨੀ ਇਹ ਆਡੀਓ ਦਾ ਤੁਸੀਂ ਇਹੀ ਦੱਸਣਾ ਵੀ ਇਹ ਜੇਲ੍ਹ ਦੇ ਵਿੱਚ ਦੀ ਹੈ ਜਾਂ ਬਾਹਰ ਦੀ ਹੈ ਔਰ ਭਾਈ Amritpal Singh ਹੈ ਜਾਂ ਫਿਰ ਕੋਈ ਉਹਦੇ ਨਾਲ ਐਡੀਟਿੰਗ ਕਰਕੇ ਜਾਂ ਫਿਰ ਉਹਦੇ ਨਾਲ ਕੋਈ ਸਾਜ਼ਿਸ਼ ਘੜੀ ਜਾ ਰਹੀ ਹੈ। ਸੁਣੋ ਜਰਾ ਧਿਆਨ ਦੇ ਨਾਲ, ਉਸ ਤੋਂ ਬਾਅਦ ਮੈਂ ਇਸ ਤੇ ਬਹੁਤ ਵੱਡੀ ਅਪਡੇਟ ਜਿਹੜੀ ਤੁਹਾਡੇ ਨਾਲ ਸਾਂਝੀ ਕਰੂੰਗਾ। ਸੁਣੋ।
2020 ਜਦੋਂ ਵੀ ਆ ਗਿਆ ਨਾ ਅਮਾਉਂਟ, ਉਦੋਂ ਮੈਂ ਵਰਤੂੰਗਾ, ਹਨਾ। ਫਿਰ ਜਦੋਂ ਹੁਣ ਜੇ ਮੈਂ ਇੱਥੋਂ ਨਿਕਲਿਆ ਇਨ ਕੇਸ, ਹਨਾ, ਉਹ ਫਿਰ ਉਹ ਪੈਸੇ ਮੰਗਾਏ ਆ ਕਿਸੇ ਬੰਦੇ ਕੋਲੋਂ, 15-20 ਹਜ਼ਾਰ ਡਾਲਰ ਮੰਗਾਇਆ ਕਿਸੇ ਕੋਲੋਂ, ਉਹ ਵੀ ਇੰਤਜ਼ਾਮ ਹੋ ਜਾਣਾ ਮਹੀਨੇ ਖੰਡ ਦੇ ਵਿੱਚ। ਉਹ ਚ ਮੇਰਾ ਇੰਨਾ ਪੈਸਾ ਲੱਗਣਾ ਨਹੀਂਗਾ ਕੰਮ, ਉਹ ਕੰਮ ਚ ਜੇ ਮੈਂ ਨਿਕਲਿਆ ਇੱਥੋਂ, ਤੇ ਜੇ ਨਾ ਨਿਕਲਣਾ ਪਿਆ ਮੈਨੂੰ ਤੇ ਫਿਰ ਵੀ ਉਹ ਪੈਸੇ ਜਿਹੜੇ ਆ ਉਹ ਮੈਂ ਵਰਤ ਲੈਣੇ, ਕਿਉਂਕਿ ਉਹ ਪੈਸੇ ਹੈ ਮੇਰੇ ਹੀ ਸੀ। ਹਾਂ। ਉਹ ਜੈਪਾਲ ਨੇ ਲੁੱਟ ਕੀਤੀ ਸੀ ਇੱਕ ਵਾਰੀ। ਹਾਂ। ਠੀਕ ਹੈ, ਉਹ ਪੈਸੇ ਉਹਦੇ ਚ ਮੇਰਾ ਹਿੱਸਾ ਸੀ। ਅੱਛਾ। ਮਤਲਬ ਕੁੱਲ ਮਿਲਾ ਕੇ ਤੁਹਾਨੂੰ ਦੱਸ ਦੇਣਾ ਵੀ ਉਹਦੇ ਚ ਮੇਰਾ ਹਿੱਸਾ ਸੀ। ਉਹ ਲਾ ਲਾ ਵੀ ਉੱਥੇ ਹੈਗੇ ਸੀ 40 ਕੁ ਲੱਖ ਰੁਪਏ ਦੀ ਪੂਰੀ ਖੇਡ ਜਿਹੜੀ। ਉਹ 40 ਲੱਖ ਰੁਪਏ ਦੇ ਵਿੱਚ ਰੁਪਏ ਸੀ 10 ਲੱਖ ਮੇਰਾ। ਅੱਛਾ। ਤੇ ਉਹ 10 ਲੱਖ ਰੁਪਈਆ ਜਿਹੜਾ ਸੀ, ਉਹ ਹੁਣ ਜਿੱਦਾਂ ਉਹ ਮਰ ਗਿਆ ਮੁੰਡਾ ਹਨਾ, ਜੈਪਾਲ ਦਾ ਐਨਕਾਊਂਟਰ ਹੋ ਗਿਆ। ਹਾਂ। ਹੁਣ ਜਿਹੜੇ ਬੰਦੇ ਕੋਲ ਪੈਸੇ, ਜਿੰਨਾ ਚਿਰ ਤੇ ਉਹ ਜੀਂਦਾ ਸੀ, ਮੈਂ ਨਹੀਂ ਮੰਗੇ ਉਹਦੇ ਕੋਲ ਪੈਸੇ, ਨਾ ਕਦੀ ਮੰਗੇ ਸੀ ਤੇ ਨਾ ਮਤਲਬ ਉਲਟਾ ਸਗੋਂ ਉਹਦੇ ਬੰਦਿਆਂ ਦੇ ਪੈਸੇ ਪੂਸੇ ਲੱਗੇ ਜਿਹੜੇ ਇੱਥੇ ਆਣ ਕੇ ਰਹੇ ਮੇਰੇ ਕੋਲ। ਮਹੀਨਾ ਮਹੀਨਾ ਰੂਮ ਲੈ ਕੇ ਦਿੰਦਾ ਵੱਖਰਾ ਉਹਨਾਂ ਨੂੰ। ਅੱਛਾ। ਤੇ ਹੁਣ ਉਹ ਮਰ ਗਿਆ ਸੀ ਤੇ ਜਿਹੜੇ ਬੰਦੇ ਦਾ ਹੈਗਾ ਸੀ ਨਾ, ਜਿਹਦੇ ਕੋਲ ਪੈਸੇ ਪਏ ਸੀ, ਉਹਨਾਂ ਮੈਨੂੰ ਆਪ ਹੀ ਫੋਨ ਆਇਆ। ਅੱਛਾ। ਵੀ ਬਾਈ ਉਹਨਾਂ ਪੈਸਿਆਂ ਦਾ ਕੀ ਕਰਨਾ, ਹਨਾ। ਤੇ ਮੈਂ ਨਹੀਂ ਚਾਹੁੰਦਾ ਵੀ ਉਹ ਪੈਸੇ ਜਿਹੜੇ ਆ ਨਾ ਮੈਂ ਨਿੱਜੀ ਤੌਰ ਤੇ ਵਰਤਾਂ। ਵੀ ਕਿਉਂਕਿ ਇੱਕ ਤੇ ਮਸਲਾ ਸੀ ਜਿਹੜੇ ਕੰਮ ਨੂੰ ਕੀਤਾ ਸੀ, ਉਹ ਕੰਮ ਹੋਰ ਸੀ, ਕੌਮ ਦੇ ਮਸਲਾ ਸੀ ਕੋਈ, ਉਧਰਲੇ ਪਾਸੇ ਲਾਉਣਾ ਸੀ ਕੰਮ ਕੋਈ, ਹਨਾ। ਤੇ ਉਹ ਉਹਦੇ ਚ ਹੁਣ ਪੈਸਾ ਮੇਰੇ ਕੋਲ ਹੈਗੇ ਆ, ਜਿੱਦਾਂ ਉਹ ਮੈਂ ਬੰਦੇ ਨੂੰ ਕਿਹਾ ਵੀ ਮੈਨੂੰ ਭੇਜ, ਉਹ ਮੈਂ ਤਾਂ ਵਰਤਣੇ ਵੀ ਜੇ ਮੈਨੂੰ ਇੱਥੋਂ ਨਿਕਲਣਾ ਪਿਆ ਇਨ ਕੇਸ। ਹੁਣ ਇਹ ਵੀ ਕਿਹੜਾ ਮੇਰਾ ਨਿੱਜੀ ਮਸਲਾ ਹੈ ਵੀ ਜੇ ਇੱਥੇ ਮੇਰਾ ਵੀਜ਼ਾ ਨਹੀਂ ਹੁੰਦਾ, ਇਹ ਕਰਕੇ ਨਹੀਂ ਹੋਣ ਡਿਆ ਵੀ ਆਪਾਂ ਜਿਹੜਾ ਵਾ ਵੀ ਇੰਡੀਅਨ ਗਵਰਨਮੈਂਟ ਦਾ ਰੌਲਾ ਪੈ ਗਿਆ ਆਪਣੇ ਨਾਲ, ਹਨਾ। ਕੋਈ ਪਰਸਨਲ ਮਸਲਾ ਤੇ ਹੈ ਨਹੀਂ, ਮੇਰੇ ਕਿਹੜਾ ਵੱਟ ਦਾ ਰੌਲਾ ਇਹਨਾਂ ਨਾਲ। ਤੇ ਮੈਂ ਸੋਚਿਆ ਵੀ ਉਦੋਂ ਪੈਸੇ ਮੰਗਾਊਂਗਾ ਜੇ ਕਿਤੇ ਇੱਥੇ ਲੋੜ ਪੈ ਗਈ ਕਿਸੇ ਕੇਸ ਦੇ ਮਸਲੇ 'ਚ ਉਦਾਂ। ਉਹਨੂੰ ਮੈਂ ਫੋਨ ਕੀਤਾ ਸੀ, ਉਹ ਕਹਿੰਦਾ ਵੀ ਬਾਈ ਹਜੇ ਤੇ ਮੈਂ ਟ੍ਰਾਂਸਫਰ ਨਹੀਂ ਕਰ ਸਕਦਾ। ਅੱਛਾ। ਸਿਚੁਏਸ਼ਨ ਇਦਾਂ ਦੀ ਆ ਵੀ ਸਾਰੇ ਉਹਦੇ ਟਰੈਕਿੰਗ ਹੋਣ ਡਈ ਆ, ਪੈਸੇ ਪਏ ਆ ਕਿ ਕੈਸ਼ ਦੇ ਰੂਪ 'ਚ, ਹਨਾ, ਕੁਛ ਗੋਲਡ ਹੈ, ਕੁਛ ਪੈਸਾ ਵਾ। ਉਹ ਵੀ ਕਹਿੰਦਾ ਕਨਵਰਟ ਕਰਦਿਆਂ ਟਾਈਮ ਲੱਗ ਜਾਣਾ, ਕਿ ਅਜੇ ਕਿਸੇ ਨੇ ਸੋਨਾ ਵੀ ਨਹੀਂ ਫੜਨਾ ਆਪਣੇ ਹੱਥੋਂ। ਤਾਜ਼ਾ ਤਾਜ਼ਾ ਜੈਪਾਲ ਦਾ ਐਨਕਾਊਂਟਰ ਹੋਇਆ। ਇਹ ਬੰਦੇ ਨੇ ਮੰਨਣਾ ਹੀ ਨਹੀਂਗਾ ਵੀ ਨਹੀਂ ਅਸੀਂ, ਕਿਉਂਕਿ ਪਤਾ ਹੀ ਆ ਉਹਨਾਂ ਨੂੰ ਕਿਹੜੇ ਕਿਹੜੇ ਬੰਦੇ ਆ।
ਤੇ ਮੈਂ ਉਹਨੂੰ ਕਿਹਾ ਵੀ ਚੱਲ ਕੋਈ ਇੰਤਜ਼ਾਮ ਕਰ। ਉਹ ਕਹਿੰਦਾ ਮੈਂ ਅਮਰੀਕਾ ਗੱਲ ਕਰਦਾ ਇਸ ਬੰਦੇ ਨਾਲ। ਉਹਨੂੰ ਮੈਂ ਕਹਿੰਦਾ ਵੀ ਡਾਲਰ ਭੇਜ ਦੇ ਉੱਥੇ, ਉਹਨਾਂ ਨਾਲ ਗੱਲ ਕਰਕੇ ਬਾਅਦ ਚ ਉਹਨੂੰ ਦੇ ਦੂੰਗਾ, ਹਨਾ। ਤੇ ਬੰਦੇ ਤੇ ਜ਼ੁਬਾਨ ਵਾਲੇ ਹੀ ਏਦਾਂ ਦੇ ਮੁੱਕਰਨ ਵਾਲੇ ਤੇ ਮੁੱਕਰਨ ਵਾਲੇ ਹੁੰਦੇ, ਤੇ ਹੁਣ ਕਿਹੜਾ ਕੋਈ ਵਾਲੀ ਵਾਰਸ ਸੀ ਨਾ ਤਾਂ ਪਬਲਿਕਲੀ ਕਹਿ ਸਕਦੇ ਸੀ ਉੱਠ ਕੇ ਵੀ ਆਪਾਂ ਜੇ ਆਪਾਂ ਪੈਸੇ ਲੈਣੇ।
ਹਾਂ।
ਤੇ ਉਹ
ਮੈਂ ਇਹ ਗੱਲ ਕਹਿਣ ਡਿਆ ਵੀ ਚਲੋ ਤੁਸੀਂ ਕਿੰਨੇ ਹੁਣ ਦਵਾ ਸਕਦੇ ਆ ਮੈਨੂੰ ਚਾਚੇ ਤੋਂ, ਵੀ ਜਿਹੜੇ ਉਹ ਨਗਦ ਦੇ ਦੂਗਾ ਮੈਨੂੰ?
ਜਿਹੜਾ ਮੈਂ ਤੈਨੂੰ ਕਹਿੰਦਾ ਜਿਹੜੇ ਮੇਰੇ ਪੈਸੇ ਆ ਨਾ, ਮੈਂ ਉਹਨੂੰ ਇਹ ਗੱਲ ਕਹਿਣਾ, ਜਿਹੜੇ ਤੂੰ ਲੈਣੇ ਆ, ਕਿੰਨੇ ਲੈਣੇ ਉਹਨਾਂ ਆਪਣੇ ਉਹਨਾਂ ਦੇ ਪੈਸੇ?
ਉਹਨਾਂ ਤੋਂ ਮੇਰੇ, ਉਹਨਾਂ ਦਾ 8000 ਰੁਪਏ ਦਾ ਉਹਨਾਂ ਨੇ ਦੇਤਾ ਮੈਨੂੰ, ਬਾਕੀ 2-3 ਹਜ਼ਾਰ ਹੋਰ ਵਧੂਗਾ, 2000 2500 ਜਿੰਨਾ ਵੀ ਵਧਿਆ ਉਹ ਅਸੀਂ ਹਿਸਾਬ ਕਰਨਾ ਉਹਨਾਂ ਦਾ।
ਠੀਕ ਹੈ, ਉਹਨਾਂ ਕੋਲ ਤੂੰ ਲੈਣਾ ਵਾ ਮਤਲਬ 2-3 ਹਜ਼ਾਰ ਰੁਪਏ, ਹਨਾ, ਉਹ ਛੱਡ ਦੇ, ਉਹ ਤੇਰੀ ਉਹਨਾਂ ਨਾਲ ਗੱਲਬਾਤ ਹੈ। ਮੈਂ ਉਹਨੂੰ ਕਹਿੰਦਾ ਵੀ ਇਹਨੂੰ 10,000 ਰੁਪਏ ਦੇ ਦਿਓ, ਠੀਕ ਹੈ, 10,000 ਰੁਪਏ ਮੈਂ ਉਹਨੂੰ ਕਹਿੰਦਾ ਵੀ ਇਹਨੂੰ ਦੇ ਦਿਓ, ਠੀਕ ਹੈ। 3000 ਰੁਪਏ ਤੈਨੂੰ ਮੈਂ ਦੇ ਦੂੰਗਾ।
13,000।
13,000 ਰੁਪਏ ਮੈਂ ਤੈਨੂੰ ਦੇ ਸਕਦਾ। 3000 ਰੁਪਏ ਮੈਂ ਤੈਨੂੰ ਪਤਾ ਕਿਉਂ ਦੇ ਸਕਦਾ, ਕਿੱਦਾਂ ਕਹਿ ਰਿਹਾ ਹਾਂ? 3000 ਰੁਪਏ ਦਾ ਮੇਰੇ ਕੋਲ ਇੰਤਜ਼ਾਮ ਹੋ ਜਾਣਾ 2-3 ਮਹੀਨਿਆਂ ਦੇ ਵਿੱਚ ਵਿੱਚ। ਵੀ ਉਹ ਭਾਵੇਂ ਮਤਲਬ ਉਹ ਜੈਪਾਲ ਵਾਲੇ ਪੈਸੇ ਨਾ ਵੀ ਆਉਣ, ਕੋਈ ਵੀ ਮਸਲਾ ਨਾ, ਉਹ ਆਪਣਾ ਹੋ ਜਾਣਾ ਇੰਤਜ਼ਾਮ ਸਾਰਾ। ਸਮਝੇ ਨਾ ਗੱਲ? ਵੀ ਉਹ ਆਪਣੇ ਕੋਲ ਹੈਗਾ ਜੁਗਾੜ ਇਹਨਾਂ ਵੀ ਇੱਕ ਮੇਰੇ ਕੋਲ ਫੋਨ ਪਿਆ ਵਾ, ਜਾਂ ਮੈਂ ਫੋਨ ਵੇਚੂੰਗਾ ਫਿਰ। ਅੱਗੇ ਮੈਂ ਤੈਨੂੰ ਮੈਂ ਸਹੀ ਗੱਲ ਦੱਸਾਂ, ਮੈਂ ਲੱਖ ਰੁਪਏ ਦਾ ਫੋਨ ਤੇਰੇ ਸਾਹਮਣੇ ਭੇਜਿਆ ਨਾ ਪਿੰਡ, ਉਹ ਸਾਰੇ ਪੈਸੇ ਭੁੰਬਲੀ ਦੇ ਉੱਤੇ ਉਹ ਘਰ ਖਰਚੇ ਗਏ, ਹਨਾ। ਮੈਂ ਉਹ ਵੀ ਪੈਸੇ ਜਿਹੜੇ ਸੀ ਨਾ, ਉਹ ਵੀ ਪੈਸੇ ਮੈਂ ਦੇਣ ਨੂੰ ਲਏ ਸੀ। ਮੇਰਾ ਤਾਂ ਹੀ ਲੱਖ ਰੁਪਏ ਤੈਨੂੰ ਦੇ ਦਾਂ। ਇਹ ਆ ਵੀ ਜਿਹੜੇ ਪੈਸੇ ਤੈਨੂੰ ਮੈਂ ਕਹਿ ਤਾ ਨਾ, ਉਹ ਤੈਨੂੰ ਜਿਹੜੇ ਮੈਂ ਪਰਸਨਲੀ ਪੈਸੇ ਕਮਾਏ ਆ, ਕਿਸੇ ਕੋਲ ਨਹੀਂ ਮੰਗੇ, ਕਿਸੇ ਕੌਮ ਦੇ ਨਾਂ ਦੇ ਉੱਤੇ ਜਾਂ ਦੂਜੇ ਤੀਜੇ, ਜਿਹੜੇ ਪਰਸਨਲੀ ਪੈਸੇ ਕਮਾਏ, ਭਾਵੇਂ ਡਾਕਾ ਮਾਰਿਆ, ਉਹ ਮੇਰਾ ਪਰਸਨਲੀ। ਮੈਂ ਹੀ ਮਾਰਿਆ ਨਾ, ਉਹ ਕਿਸੇ ਨੂੰ ਲਿਖ ਕੇ ਵੀ ਨਹੀਂ ਦਿੱਤਾ ਵੀ ਮੈਂ ਇੱਥੇ ਲਾਉਣੇ ਪੈਸੇ। ਹੁਣ ਉਹ ਵੀ ਸਿਚੁਏਸ਼ਨ ਇਹ ਆ ਵੀ ਜੇ ਤੇ ਉਹਦਾ ਐਨਕਾਊਂਟਰ ਨਾ ਹੁੰਦਾ, ਜਿੱਦਾਂ ਮੈਂ ਤੈਨੂੰ ਕਹਿਣਾ ਬਾਬਾ ਤੈਨੂੰ ਪੈਸੇ ਦਊਂਗਾ ਨਾ। ਉਦਣ ਕੀ ਚੱਕਰ ਪਿਆ ਸੀ ਵੀ ਇਹਨਾਂ ਨੇ ਇੱਥੋਂ ਹਥਿਆਰਾਂ ਦੀ ਖੇਪ ਸੀ ਜਿਹੜੀ, ਉਹ ਕਹਿੰਦੇ ਨਸ਼ੇ ਦੀ ਖੇਪ ਕਰਨਾ, ਇਹ ਨਸ਼ੇ ਨਹੀਂ ਹੈਗੇ ਉਹ। ਉਹਦੀ ਜਿਹੜੇ ਦੂਜੇ ਅਸਲਾ ਸੀ, ਹਨਾ, ਉਹ ਲੰਘਾਉਣ ਆਏ ਸੀ ਇੱਥੋਂ। ਤੇ ਉਹ ਲੰਘਾਉਣ ਇੱਥੋਂ ਆ ਕੇ ਤੇ ਇਹਨਾਂ ਨੇ ਫਗਵਾੜੇ ਰੱਖਣਾ ਸਮਾਨ ਸਾਰਾ ਉਹ ਚੱਕ ਕੇ। ਉਹ ਜਿਹੜੇ ਬੰਦੇ ਪੁਲਿਸ ਵਾਲੇ ਇਹਨਾਂ ਨਾਲ ਅੱਗੇ ਕੰਮ ਕਰਦੇ ਨਾ ਮਿਲ ਕੇ, ਉਹ ਪੈਸੇ ਮੰਗਦੇ ਆ ਵੱਧ। ਅੱਛਾ। ਜਿਹੜੇ ਇਹਨਾਂ ਨੇ ਹਥਿਆਰ ਕਹੇ ਸੀ, ਉਹ ਨਹੀਂ ਮੰਗਾਏ, ਦੂਜੇ ਮੰਗਾ ਲਏ ਵੱਡੇ।
ਯਾਨੀ ਆਡੀਓ ਇੱਕ ਤਰ੍ਹਾਂ ਦੀ ਐਂ ਲੱਗਦਾ ਜਿਵੇਂ ਭਾਈ Amritpal Singh ਹੀ ਹੈ, ਪਰ ਮੈਂ ਪੰਜਾਬ ਤੋਂ ਪੁੱਛਣਾ ਚਾਹੁੰਦਾ ਕਿ ਵਜ੍ਹਾ ਕੀ ਹੈ? ਆਹ ਜਿਹੜਾ ਕਿ ਕਾਨਫਰੰਸ ਹੁੰਦੀ ਹੈ ਤਲਵੰਡੀ ਦੇ ਵਿੱਚ, ਉਸ ਤੋਂ ਬਾਅਦ ਇਹ ਬਹੁਤ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ ਭਾਈ Amritpal Singh ਦੇ ਵਿਰੁੱਧ। ਔਰ ਜੇਕਰ ਵਾਕਈ ਇਹ ਭਾਈ Amritpal Singh ਹੈ, ਤਾਂ ਫਿਰ ਉਹ ਇੱਕ ਕੌਮ ਦੀ ਗੱਲ ਇਹਦੇ ਆਡੀਓ ਦੇ ਵਿੱਚ ਵੀ ਤੁਹਾਨੂੰ ਇੱਕ ਜ਼ਿਕਰ ਸੁਣਿਆ ਹੋਣਾ ਕਿ ਮੈਂ ਉਹ ਪੈਸੇ ਕੌਮ ਦੇ ਪ੍ਰਤੀ ਹੀ ਲਾਉਣੇ ਸੀ। ਯਾਨੀ ਜੋ ਮਰਜ਼ੀ ਵੀ ਇਹ ਬੰਦਾ ਕੌਮ ਦੀ ਗੱਲ ਕਰ ਰਿਹਾ। ਦੇਖੋ, ਇਹ ਇੱਕ ਆਡੀਓ ਕਿਸੇ ਬੰਦੇ ਨੇ ਚਲਾਈ ਹੈ ਜਾਂ ਕਿਸੇ ਨੇ ਵੀ ਚਲਾਈ ਹੈ ਜਾਂ ਕਿਸੇ ਸਰਕਾਰੀ ਮਹਿਕਮੇ ਨੇ ਚਲਾ ਦਿੱਤੀ ਹੈ ਜਾਂ ਜਿਸ ਨੇ ਮਰਜ਼ੀ ਚਲਾ ਦਿੱਤੀ ਹੈ, ਤਾਂ ਇਹਨੂੰ ਚਲਾਇਆ ਤਾਂ ਇਸੇ ਤਰ੍ਹਾਂ ਹੀ ਗਿਆ ਕਿ ਇਹਦੇ ਵਿਰੁੱਧ ਲੋਕ ਹੋ ਜਾਣ ਤੇ ਲੋਕ ਇਹਨੂੰ ਸੁਣਨ ਤੇ ਪੰਜਾਬ ਦੇ ਲੋਕਾਂ ਦੇ ਵਿੱਚ ਵਿਰੋਧਤਾ ਸ਼ੁਰੂ ਹੋ ਜੇ, ਪੰਜਾਬ ਦੇ ਲੋਕ ਇਹਦੀ ਵਿਰੋਧਤਾ ਕਰਨ। ਪਰ ਹੁਣ ਪੰਜਾਬ ਦੇ ਲੋਕਾਂ ਨੂੰ ਕਿ ਇਹ ਗੱਲ ਤਾਂ ਸਮਝ ਜ਼ਰੂਰ ਆਈ ਹੋਣੀ ਹੈ ਕਿ ਬੰਦਾ ਗੱਲ ਤਾਂ ਕੌਮ ਦੀ ਕਰ ਰਿਹਾ ਹੈ। ਚਾਹੇ ਉਹ ਹੁਣ ਦੇਖੋ ਇਤਿਹਾਸ ਜੇ ਕਿਸੇ ਦਾ ਵੀ ਚੱਕ ਲਓ, ਜਿਉਣਾ ਮੌੜ ਸੀ ਜਿਹੜਾ, ਜਿਉਣੇ ਮੌੜ ਨੂੰ ਡਾਕੂ ਕਿਹਾ ਜਾਂਦਾ ਸੀ, ਪਰ ਜਿਹੜਾ ਉਹਦਾ ਅਸਲੀ ਕਿਰਦਾਰ, ਉਹਦਾ ਅਸਲੀ ਕਰੈਕਟਰ ਸੀ, ਉਹ ਲੋਕਾਂ ਦੀਆਂ ਧੀਆਂ ਭੈਣਾਂ ਦੀਆਂ ਇੱਜ਼ਤਾਂ ਦੀ ਰਾਖੀ ਔਰ ਵੱਡੇ ਲੋਕਾਂ ਤੋਂ ਲੁੱਟ ਕੇ ਗਰੀਬਾਂ ਦੇ ਵਿੱਚ ਉਹ ਵੰਡ ਦਿੰਦਾ ਸੀ। ਤਾਂ ਇਹ ਬਹੁਤ ਸਾਰੇ ਇਤਿਹਾਸਕਾਰੀ ਦੱਸਦੇ ਆ ਵੀ ਜਿਉਣੇ ਮੌੜ ਦੀ ਛਵੀ ਸੀ ਜਿਹੜੀ, ਉਹ ਵੀ ਬੜਾ ਉੱਚਾ ਰੁਤਬਾ ਸੀ ਉਸ ਬੰਦੇ ਦਾ, ਕਿਉਂਕਿ ਜਿਉਣਾ ਮੌੜ ਇੱਕ ਇਹੋ ਜਿਹਾ ਇਨਸਾਨ ਸੀ, ਜਿਵੇਂ ਕਿ ਹੁਣ ਭਾਈ Amritpal Singh ਹੈ। ਭਾਈ Amritpal Singh ਨੂੰ ਬੇਸ਼ੱਕ ਦੀ ਉਹਨੂੰ ਖਾਲਿਸਤਾਨੀ, ਬੇਸ਼ੱਕ ਦੀ ਉਹਨੂੰ ਵੱਖਵਾਦੀ ਕਹਿ ਕੇ ਪੇਸ਼ ਕੀਤਾ ਜਾ ਰਿਹਾ ਸਰਕਾਰਾਂ ਦੁਆਰਾ, ਪਰ ਉਹ ਗੱਲ ਬੰਦਾ ਕੌਮ ਦੀ ਕਰ ਰਿਹਾ, ਗੱਲ ਸਾਡੇ ਪੰਜਾਬ ਦੀ ਕਰ ਰਿਹਾ। ਤਾਂ ਜਿੰਨੇ ਵੀ ਸਾਡੇ ਪੰਜਾਬ ਦੇ ਇਤਿਹਾਸ ਦੇ ਵਿੱਚ ਕੌਮ ਦੀ ਗੱਲ ਕਰਨ ਵਾਲੇ ਇਨਸਾਨ, ਚਾਹੇ ਸਾਡੇ ਗੁਰੂ ਸਾਹਿਬ ਹੋਣ, ਚਾਹੇ ਸਾਡੇ ਸੂਰਮੇ ਹੋਣ, ਚਾਹੇ ਸਾਡੇ ਭਗਤ ਸਿੰਘ ਵਰਗੇ ਹੋਣ, ਲੋਕ ਉਹਨਾਂ ਨੂੰ ਵੀ ਕੋਸ ਰਹੇ ਆ। ਯਾਨੀ ਅੱਜ ਦੇ ਮਾਹੌਲ ਦੇ ਵਿੱਚ ਜੇਕਰ ਭਗਤ ਸਿੰਘ ਵਰਗੇ ਹੁੰਦੇ, ਦੇਖੋ ਅੱਜ ਤੁਹਾਡੇ ਲਈ, ਆਪਣੇ ਸਭ ਲਈ ਉਹ ਸ਼ਹੀਦੀ ਪ੍ਰਾਪਤ ਕਰ ਗਏ ਆ, ਪੂਰੇ ਦੇਸ਼ ਨੂੰ ਆਜ਼ਾਦ ਕਰਵਾ ਗਏ ਆ। ਉਹ ਅੱਜ ਹੈ ਨਹੀਂ, ਇਸ ਕਰਕੇ ਉਹਨਾਂ ਦਾ ਰੁਤਬਾ ਉੱਚਾ ਹੈ, ਉਹਨਾਂ ਦਾ ਨਾਮ ਬੜਾ ਇੱਜ਼ਤ ਦੇ ਨਾਲ ਲਿਆ ਜਾਂਦਾ। ਜਿਵੇਂ ਕਿ ਸਿੱਧੂ ਮੂਸੇਵਾਲੇ ਤੇ ਲੈ ਲਓ, ਉਹ ਤਾਂ ਕੋਈ ਯੋਧਾ ਵੀ ਹੈ ਨਹੀਂ ਸੀ, ਪਰ ਫੇਰ ਵੀ ਲੋਕ ਉਹਨੂੰ ਇਹ ਗੱਲ ਕਹਿੰਦੇ ਕਿ ਪੰਜਾਬੀ ਮਾਂ ਬੋਲੀ ਨੂੰ ਉਹਨੇ ਸਿਖਰਾਂ ਤੇ ਪਹੁੰਚਾਇਆ, ਜਿੱਥੋਂ ਤੱਕ ਸਾਡੇ ਪੰਜਾਬ ਨੂੰ ਜਾਂ ਸਾਡੀ ਬੋਲੀ ਨੂੰ ਨਹੀਂ ਜਾਣਿਆ ਜਾਂਦਾ ਸੀ। ਤਾਂ ਇਹ ਆਪਣੇ ਆਪਣੇ ਕਿਰਦਾਰ ਹੁੰਦੇ ਆ। ਜਦੋਂ ਬੰਦਾ ਕੌਮ ਦੀ ਗੱਲ ਕਰਦਾ, ਉਹ ਚਾਹੇ ਕੋਈ ਡਾਕੂ ਹੈ, ਚਾਹੇ ਕੋਈ ਲੁਟੇਰਾ ਹੀ ਹੈ, ਤਾਂ ਜੇ ਫਿਰ ਇਹੋ ਜਿਹੇ ਡਾਕੂ ਹੁੰਦੇ ਆ ਜਿਹੜੇ ਕੌਮ ਦੀ ਗੱਲ ਕਰਨ ਜਾਂ ਧੀਆਂ ਭੈਣਾਂ ਦੀ ਗੱਲ ਕਰਨ, ਤਾਂ ਫਿਰ ਇਹੋ ਜਿਹੇ ਡਾਕੂ ਤਾਂ ਸਾਰੇ ਹੀ ਬਣਨਾ ਚਾਹੁਣਗੇ, ਕਿਉਂਕਿ ਫਿਰ ਪੰਜਾਬ ਦੇ ਵਿੱਚ ਇੱਕ ਸ਼ਹੀਦ ਜਿਹੜਾ ਸਾਡਾ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ, ਉਹਨਾਂ ਨੇ ਕਿਹਾ ਸੀ ਕਿ ਜੇ ਸਾਨੂੰ ਕੌਮ ਦੇ ਪ੍ਰਤੀ ਕੋਈ ਡਾਕੂ ਸਮਝਦਾ ਜਾਂ ਫਿਰ ਸਾਨੂੰ ਖਾਲਿਸਤਾਨੀ ਸਮਝਦਾ ਜਾਂ ਫਿਰ ਸਾਨੂੰ ਅੱਤਵਾਦੀ ਸਮਝਦਾ, ਤਾਂ ਫਿਰ ਅਸੀਂ ਇਹੋ ਜਿਹੇ ਅੱਤਵਾਦੀ ਬਣਨਾ ਚਾਹੁੰਦੇ ਹਾਂ, ਕਿਉਂਕਿ ਇਹ ਗੱਲ ਕੌਮ ਦੀ ਹੈ, ਗੱਲ ਸਾਡੇ ਪੰਥ ਦੀ ਹੈ, ਗੱਲ ਸਾਡੀ ਪੰਜਾਬੀਅਤ ਦੀ ਹੈ। ਤਾਂ ਹੁਣ ਇਹ ਆਡੀਓ ਦਾ ਸੱਚ ਕੀ ਹੈ, ਪੂਰੇ ਪੰਜਾਬੀਆਂ ਨੇ ਸਾਰੇ ਕਮੈਂਟ ਜ਼ਰੂਰ ਲਿਖਣੇ ਆ। ਮੈਂ ਜਾਣਨਾ ਚਾਹੁੰਦਾ ਤੁਹਾਡੇ ਤੋਂ। ਔਰ ਜਿੰਨੇ ਭੈਣ ਭਰਾ ਨਵੇਂ ਚੈਨਲ ਤੇ ਆ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਆਉਣ ਵਾਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚੇ। ਔਰ ਇਸ ਵੀਡੀਓ ਨੂੰ ਕੱਲੇ ਕੱਲੇ ਸਿੱਖ ਔਰ ਪੰਜਾਬੀ ਤੱਕ ਸ਼ੇਅਰ ਜ਼ਰੂਰ ਕਰਨਾ। ਬਹੁਤ ਧੰਨਵਾਦ।